ਇਸ ਮਸਲੇ ਸੰਬੰਧੀ ਤਾਂ ਤੁਰੰਤ ਆ ਜਿਹੜਾ ਸਾਡਾ ਹਾਜ਼ਰੀ ਲਾਉਣਾ ਜ਼ਰੂਰ ਬਣਦਾ ਸੀ। ਭਾਵੇਂ ਸਾਡੇ ਮਾਣਕੀ ਸਾਹਿਬ, ਰਾਜਾ ਜੀ ਹੋਣੀ, ਸਾਰੇ ਸਾਥੀ ਇੱਥੇ ਮੌਜੂਦ ਨੇ ਕਾਰਵਾਈ ਦੇ ਲਈ, ਔਰ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਐਂਡ ਜਿਹੜਾ ਪਰਿਵਾਰ ਹੈ ਉਹਨੂੰ ਸਹਿਯੋਗ ਦੀ ਵਿਸ਼ਵਾਸ ਦਿਵਾਉਣ ਦੇ ਲਈ ਇੱਥੇ ਪਹੁੰਚੇ ਆ ਮੁੱਢਲੀ ਕਾਰਵਾਈ ਦੇ ਤੌਰ ਦੇ ਉੱਤੇ, ਕਿਉਂਕਿ ਬਹੁਤ ਹੀ ਨਿੰਦਣਯੋਗ ਘਟਨਾ, ਬਹੁਤ ਹੀ ਨਿੰਦਣਯੋਗ ਘਟਨਾ ਹੈ। ਭਾਵੇਂ ਮੈਂ ਬਿਲਕੁਲ ਸਪਸ਼ਟ ਕਹਾਂ, ਅਜੇ ਇਹ ਨਹੀਂ ਪਤਾ ਸਾਨੂੰ, ਜਦੋਂ ਪਤਾ ਲੱਗਿਆ ਕਿ ਇਦਾਂ ਦੀ ਘਿਨਾਉਣੀ ਘਟਨਾ ਹੋਈ ਹੈ ਤਾਂ ਅਸੀਂ ਇੱਥੇ ਹਾਜ਼ਰੀ ਯਕੀਨੀ ਬਣਾਉਣੀ ਪਹਿਲਾਂ ਸਮਝੀ ਹੈ। ਘਟਨਾ ਕੋਈ ਵੀ ਹੋਈ ਹੋਵੇ, ਕਾਰਨ ਕੁਝ ਵੀ ਹੋਵੇ, ਜਿੰਨਾ ਕੁ ਸਾਥੀਆਂ ਤੋਂ ਪਤਾ ਲੱਗਿਆ ਹੈ, ਕਾਰਨ ਕੁਝ ਵੀ ਹੋਵੇ, ਭਾਵੇਂ ਕੋਈ ਪਿਛਲੀ ਰੰਜਿਸ਼ ਹੋਵੇ ਜਾਂ ਕੋਈ ਮੌਕੇ ਦੀ ਰੰਜਿਸ਼ ਹੋਵੇ, ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਿਆ, ਪ੍ਰਸ਼ਾਸਨ ਵੀ ਸਾਡੇ ਦਰਮਿਆਨ ਮੌਜੂਦ ਹੈ, ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਆਹ ਘਟਨਾ ਵਾਪਰ ਗਈ ਹੈ ਤੇ ਫਿਰ ਤੁਰੰਤ ਜਿਹੜੀ ਕਾਰਵਾਈ ਕਰਨੀ ਬਣਦੀ ਹੈ। ਜਿਹੜਾ ਕੋਈ ਮਸਲਾ ਹੈ ਉਹਦੇ ਵਿੱਚ ਕਿੱਥੇ ਕਮੀ ਹੈ, ਇਹ ਬਾਅਦ ਦੀ ਗੱਲ ਹੈ, ਇਹ ਜਾਂਚ ਦਾ ਵਿਸ਼ਾ ਹੋ ਸਕਦਾ ਹੈ, ਜਾਂਚ ਦਾ ਵਿਸ਼ਾ ਹੋ ਸਕਦਾ ਹੈ, ਪਰ ਕਿਸੇ ਵੀ ਵਿਅਕਤੀ ਦਾ ਮਰਡਰ ਹੋ ਜਾਣਾ, ਉਹਨੂੰ ਮੌਤ ਦੇ ਘਾਟ ਉਤਾਰ ਦੇਣਾ ਔਰ ਪ੍ਰਸ਼ਾਸਨ ਦਾ ਉਹਦੇ ਉੱਤੇ ਕੋਈ ਤੁਰੰਤ ਕਾਰਵਾਈ ਨਾ ਕਰਨਾ, ਇਹ